ਤੇਰੇ ਦਰ ਤੇ ਮੈਂ ਆਵਾਂ, ਤੇਰੇ ਦਰ ਤੇ ਮੈਂ ਆਵਾਂ ਹਰ ਸਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ।
ਸਖੀ ਲਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ।
क्या बात है, ਮਜ਼ਾ ਆ ਰਿਹਾ ਭਾਜੀ। ਓ ਲਾਲਾ ਦੀ ਆਏ ਹਾਏ, ਸੁਰ ਲੱਗਦਾ ਗਲੇ ਲੱਗੇ ਹੋਇਆ ਪਰ ਲੱਗ ਨਹੀਂ ਰਿਹਾ। ਰਿਵਾਬ ਡਿਲੇ ਦੇ ਦਿਓ ਬਸ, ਮਾੜੀ ਮਾੜੀ ਹਲਕੇ ਹਲਕੇ, ਜ਼ੋਰ ਨਾ ਲੱਗੇ। ਮਜ਼ਾ ਆ ਰਿਹਾ ਬਹੁਤ ਹੁਣ। ਭਾਜੀ ਮੋਹਰਿਓਂ ਬਹਿ ਜਾਓਗੇ ਤਾਂ ਬੜੀ ਮਿਹਰਬਾਨੀ ਤੁਹਾਡੀ। ਪਿੱਛੇ ਉਹ ਦੁਖੀ ਹੋ ਰਹੇ ਭਾਈ, ਪਿੱਛੇ ਸਾਰੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਆ ਮਾਨ ਸਾਹਿਬ ਦੇ ਕਹਿਣ ਕੋਈ ਬਹਿ ਜਾਓ, ਭਾਵੇਂ ਕਿਸੇ ਦੀਆਂ ਜੜ੍ਹਾਂ 'ਚ ਹੀ ਬਹਿ ਜਾਓ, ਪਰ ਬਹਿ ਜਾਓ। ਮਾਈ ਜੀ ਦੇਖ ਰਹੇ ਥੋੜਾ ਜਿਹਾ। ਭਾਜੀ ਬਹਿ ਜਾਓ ਤੁਸੀਂ ਵੀ, ਭਾਜੀ ਤੁਸੀਂ ਵੀ ਬਹਿ ਜਾਓ ਭਾਜੀ। ਆ ਬਾਈ ਇੱਧਰ ਬਹਿ ਜਾਓ ਸਾਰੇ ਜਣੇ ਬਾਈ, ਪਲੀਜ਼। ਹਾਂਜੀ, ਸੋ ਜਿੰਨੀ ਵੀ ਸੰਗਤ ਹੈ, ਇੱਕ ਵਾਰੀ ਹੱਥ ਉੱਪਰ ਕਰਕੇ ਸਾਰੇ ਜਣੇ ਮੇਰੇ ਨਾਲ ਹਾਜ਼ਰੀ ਲਾਉਣੀ ਹੈ। ਬਾਪੂ ਜੀ ਦੇ ਕਰਕੇ ਹਾਜ਼ਰੀ ਲਾਉਣੀ ਹੈ। ਹੱਥ ਉੱਪਰ ਸਾਰੇ, ਜਿਹੜੇ ਬਾਪੂ ਜੀ ਨੂੰ ਪਿਆਰ ਕਰਦੇ, ਇੱਕ ਵਾਰੀ ਹੱਥ ਉੱਪਰ ਕਰਕੇ। 1 2 3 4। ਤੇਰੇ ਦਰ ਤੇ ਮੈਂ ਆਵਾਂ ਹਰ ਸਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ, ਤੇਰੇ ਦਰ ਤੇ ਮੈਂ ਆਵਾਂ।
ਹੱਥ ਉੱਪਰ, ਹੱਥ ਉੱਪਰ ਸਾਰਿਆਂ ਦੇ। ਬੀਟ ਇੱਦਾਂ ਹੋਣੀ ਚਾਹੀਦੀ ਹੈ। ਇੱਕ ਲਾਈਨ ਮੈਂ ਬੋਲਣੀ, ਇੱਕ ਲਾਈਨ ਤੁਸੀਂ ਬੋਲੋਗੇ। ਹਾਜ਼ਰੀ ਆਪਾਂ ਦੇਣੀ ਸਾਰਿਆਂ ਨੇ। ਜ਼ੋਰ ਨਾਲ ਜਰਾ। ਤੇਰੇ ਦਰ ਤੇ ਮੈਂ ਆਵਾਂ ਹਰ ਸਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ ਤੇਰਾ। ਤੇਰੇ ਦਰ ਤੇ ਮੈਂ ਆਵਾਂ, ਤੇਰੇ ਦਰ ਤੇ ਮੈਂ ਆਵਾਂ ਹਰ ਸਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ ਤੇਰਾ। ਸਿਹਰਾ ਮੈਂ ਲਿਆਵਾਂ
ਸਖੀ ਲਾਲ ਸੋਹਣਿਆ ਤੇਰਾ, ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ ਤੇਰਾ, ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ।
ਹੋ ਲਾਲਾਂ ਦੀ ਕੋਈ ਥੋੜ ਨੀ ਤੈਨੂੰ, ਬਸ ਇੱਕ ਲਾਲ ਦੀ ਲੋੜ ਮੈਨੂੰ।
ਓ ਲਾਲਾਂ ਦੀ ਕੋਈ ਥੋੜ ਨੀ ਤੈਨੂੰ, ਬਸ ਇੱਕ ਲਾਲ ਦੀ ਲੋੜ ਮੈਨੂੰ।
ਹੋ ਲਾਲਾਂ ਦੀ ਕੋਈ, ਹੋ ਲਾਲਾਂ ਦੀ ਕੋਈ ਥੋੜ ਨੀ ਤੈਨੂੰ, ਬਸ ਇੱਕ ਲਾਲ ਦੀ ਲੋੜ ਮੈਨੂੰ।
ਲਾਲਾਂ ਦੀ ਕੋਈ ਥੋੜ ਨੀ ਤੈਨੂੰ, ਬਸ ਇੱਕ ਲਾਲ ਦੀ ਲੋੜ ਮੈਨੂੰ।
ਦੇਵੇਂ ਬਚੜਾ ਤੂੰ ਮੈਨੂੰ, ਦੇਵੇਂ ਬਚੜਾ ਜੇ ਮੈਨੂੰ ਆਉਂਦੇ ਸਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ ਤੇਰਾ। ਸਿਹਰਾ ਮੈਂ
ਲਿਆਵਾਂ ਸਖੀ ਲਾਲ ਸੋਹਣਿਆ ਤੇਰਾ, ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ ਤੇਰਾ, ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ ਤੇਰਾ, ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ ਤੇਰਾ, ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ ਤੇਰਾ, ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ।
ਫਿਰ ਜਦੋਂ ਕੋਈ ਆਪਣੇ ਗੁਰੂ ਪੀਰ ਵਾਲਾ ਬੰਦਾ ਆਪਣੇ ਮੁਰਸ਼ਿਦ ਦੇ ਨਾਲ ਬੈਠਾ ਹੁੰਦਾ ਤੇ ਉਦੋਂ ਉਹ ਆਪਣੇ ਮੁਰਸ਼ਿਦ ਨੂੰ ਮਨ ਹੀ ਮਨ ਦੇ ਵਿੱਚ ਕੀ ਦੁਆ ਕਰਦਾ ਹੈ, ਕੀ ਉਹਦੇ ਵਾਸਤੇ ਸੋਚਦਾ ਹੈ, ਉਹ ਤੁਹਾਨੂੰ ਦੱਸਣ ਜਾ ਰਿਹਾ। ਤੇ ਕੀ ਹੈ? ਇੱਕ ਮੈਂ ਹੋਵਾਂ ਤੇ ਇੱਕ ਹੋਵੇਂ ਤੂੰ ਸੱਜਣਾ,
ਇੱਕ ਮੈਂ ਹੋਵਾਂ ਤੇ ਇੱਕ ਹੋਵੇ ਤੂੰ ਸੱਜਣਾ,
ਇੱਕ ਮੈਂ ਹੋਵਾਂ ਤੇ ਇੱਕ ਹੋਵੇਂ ਤੂੰ ਸੱਜਣਾ,
ਇੱਕ ਮੈਂ ਹੋਵਾਂ ਤੇ ਇੱਕ ਹੋਵੇ ਤੂੰ ਸੱਜਣਾ।
ਕੋਈ ਹੋਵੇ ਸੋਹਣੀ ਥਾਂ, ਕੋਈ ਹੋਵੇ ਸੋਹਣੀ ਥਾਂ, ਜਿੱਥੇ ਦੋਵੇਂ ਬਹਿ ਕੇ ਗੱਲਾਂ ਕਰੀਏ ਪਿਆਰ ਦੀਆਂ।
ਇੱਕ ਮੈਂ ਹੋਵਾਂ
ਤੇ ਇੱਕ ਹੋਵੇ ਤੂੰ ਸੱਜਣਾ,
ਇੱਕ ਮੈਂ ਹੋਵਾਂ ਤੇ ਇੱਕ ਹੋਵੇ ਤੂੰ ਸੱਜਣਾ, ਇੱਕ ਮੈਂ ਹੋਵਾਂ ਤੇ ਇੱਕ ਹੋਵੇ ਤੂੰ ਸੱਜਣਾ, ਇੱਕ ਮੈਂ ਹੋਵਾਂ ਤੇ ਇੱਕ ਹੋਵੇ ਤੂੰ ਸੱਜਣਾ।
ਕੋਈ ਹੋਵੇ ਸੋਹਣੀ ਥਾਂ, ਕੋਈ ਹੋਵੇ ਸੋਹਣੀ ਥਾਂ, ਜਿੱਥੇ ਦੋਵੇਂ ਬਹਿ ਕੇ ਗੱਲਾਂ ਕਰੀਏ ਪਿਆਰ ਦੀਆਂ।
ਇੱਕ ਮੈਂ ਹੋਵਾਂ ਤੇ ਇੱਕ ਹੋਵੇ ਤੂੰ ਸੱਜਣਾ,
ਇੱਕ ਮੈਂ ਹੋਵਾਂ ਤੇ ਇੱਕ ਹੋਵੇ ਤੂੰ ਸੱਜਣਾ। ਰਜਨੀ ਮਾਂ ਜੀ, ਕਿਆ ਬਾਤ। ਮਾਰ ਗਈ ਜੁਦਾਈ ਜਿਵੇਂ ਫੁੱਲਾਂ ਨੂੰ ਬਹਾਰ ਦੀ, ਇੰਜ ਮੇਰੀ ਜ਼ਿੰਦਗੀ ਨੂੰ ਲੋੜ ਤੇਰੇ ਪਿਆਰ ਦੀ।
ਜੁਦਾਈ ਜਿਵੇਂ ਫੁੱਲਾਂ ਨੂੰ ਬਹਾਰ ਦੀ, ਇੰਜ ਮੇਰੀ ਜ਼ਿੰਦਗੀ ਨੂੰ ਲੋੜ ਤੇਰੇ ਪਿਆਰ ਦੀ।
ਮਾਰ ਗਈ ਜੁਦਾਈ ਜਿਵੇਂ ਫੁੱਲਾਂ ਨੂੰ ਬਹਾਰ ਦੀ, ਇੰਜ ਮੇਰੀ ਜ਼ਿੰਦਗੀ ਨੂੰ ਲੋੜ ਤੇਰੇ ਪਿਆਰ ਦੀ। ਮੰਗਨੀ ਆ ਤੇਰੇ ਕੋਲੋਂ ਨਿੱਕੀ ਜਿਹੀ ਛਾਂ, ਹੁੰਦੀ ਅੱਗ ਹੋ ਜਾਣਾ ਨੀਂਦ ਨਾ ਹਰਾਮ। ਚਾਨਣੀ ਤੇ ਗੋਰੀ ਲੱਗੇ ਮੈਂ ਕਰਦੀ ਆਂ ਜ਼ੁਲਫਾਂ ਦੀ ਛਾਂ।
ਵੀ ਗੋਰੀ ਲੱਗੇ, ਮੈਂ ਕਰਨੀ ਆ ਜ਼ੁਲਫਾਂ ਦੀ ਛਾਂ।
ਚਾਨਣੀ ਚ ਗੋਰੀ ਲੱਗੇ, ਮੈਂ ਕਰਦੀ ਆਂ ਜ਼ੁਲਫਾਂ ਦੀ ਛਾਂ। ਕੋਈ ਹੋਵੇ ਸੋਹਣੀ ਥਾਂ,
ਕੋਈ ਹੋਵੇ ਸੋਹਣੀ ਥਾਂ,
ਕੋਈ ਹੋਵੇ ਸੋਹਣੀ ਥਾਂ,
ਕੋਈ ਹੋਵੇ ਸੋਹਣੀ ਥਾਂ,
ਜਿੱਥੇ ਦੋਵੇਂ ਬਹਿ ਗੱਲਾਂ ਕਰੀਏ ਪਿਆਰ ਦੀਆਂ।
ਇੱਕ ਮੈਂ ਹੋਵਾਂ ਤੇ ਇੱਕ ਹੋਵੇ ਤੂੰ ਸੱਜਣਾ, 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 ਇੱਕ ਮੈਂ ਹੋਵਾਂ।
ਡਿੰਪਲ ਭਾਜੀ।
ਲੰਮੀ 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 ਜੁਦਾਈਆਂ ਵਾਲੀ ਹੋਏ ਨੀ, ਲੰਮੀ ਜੁਦਾਈਆਂ ਵਾਲੀ। ਅਤੇ ਦਿਸੇ ਸੋਵਰਿਆ ਕੌਣ ਮੁਹੰਮਦ ਮੁਹੰਮਦ। ਕੌਣ ਮੁਹੰਮਦ।